ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੈਲ ਪਹੁੰਚੇ ਹਾਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗੋਰੇ ਵੀਰ ਦੇ ਕੋਲ ਆਇਆ ਦੋਸਤੋ, ਵਪਾਰ ਲੈਣ ਦਾ ਇਹਨਾਂ ਦਾ ਕੰਮ ਆ, ਘਰੇ ਵੀ ਪਸ਼ੂ ਰੱਖੇ ਵੀਰ ਨੇ ਡੇਅਰੀ ਪਰਪਸ ਵਾਸਤੇ, ਤੇ ਨਾਲ ਦੀ ਨਾਲ ਹੀ ਇੱਕ ਦੋ ਨਗ ਜਿਹੜੇ ਆ ਇਹਨਾਂ ਦੇ ਕੋਲ ਵਪਾਰ ਲੈਣ ਦੇ ਵਿੱਚ ਆਉਂਦੇ ਰਹਿੰਦੇ ਆ, ਵਿਕਰੀ ਵਾਲੇ ਪਸ਼ੂ। ਇਹ ਪਿੰਡ ਬਿਲਕੁਲ ਨਜ਼ਦੀਕ ਫਤਿਹਾਬਾਦ ਦੇ ਵੀ ਰਹਿ ਜਾਂਦਾ, ਇੱਥੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ ਫਤਿਹਾਬਾਦ ਦੀ। ਜਾਮਾਰਾ ਪਿੰਡ, ਮੁੰਡਾ ਪਿੰਡ, ਇਹ ਪਿੰਡ ਲਾਗੇ ਲਾਗੇ ਆ। ਸੋ ਹਰੀਕੇ ਪੱਤਨ ਤੋਂ ਵੀ ਕੋਈ 22 25 25 22 ਕਿਲੋਮੀਟਰ ਦੀ ਸਾਰੀ ਦੂਰੀ ਆ। ਸਰਹਾਲੀ ਵੱਡੀ ਵੀ ਇੱਥੋਂ ਕੋਈ 12-13 ਕਿਲੋਮੀਟਰ, ਹੱਦ ਕੋਈ 15 ਕਿਲੋਮੀਟਰ ਦੀ ਦੂਰੀ ਤੇ ਆ। ਸੋ ਬਾਕੀ ਖਾਰਿਆਂ ਵਾਲੀ ਨਹਿਰ ਵੱਜਦੀ ਹੈ, ਠੀਕ ਆ ਜੀ, ਜਦੋਂ ਆਪਾਂ ਅੰਮ੍ਰਿਤਸਰ ਤੇ ਬਠਿੰਡਾ ਹਾਈਵੇ ਤੋਂ ਬਿਲਕੁਲ ਸਰਹਾਲੀ ਨੂੰ ਜਾਂਦੇ ਆ, ਠੀਕ ਆ ਜੀ, ਹਰੀਕੇ ਪੱਤਨ ਤੋਂ ਖਾਰਿਆਂ ਵਾਲੀ ਨਹਿਰ ਜਦੋਂ ਤੁਸੀਂ ਪੈ ਜਾਓਗੇ ਤੇ ਜਾਮਾ ਰਾਏ ਥਾਣੀ ਪਿੰਡ ਵਿਜ਼ਿਟ ਕਰ ਜਾਓਗੇ ਭੈਲ। ਅਕਸਰ ਇਸ ਕਿਲੇ ਤੇ ਆਪਾਂ ਪਹਿਲਾਂ ਵੀ ਪਸ਼ੂ ਤੁਹਾਨੂੰ ਕਾਫੀ ਦਿਖਾਏ ਆ। ਕਈ ਵਾਰਾਂ ਇੱਕ ਦੋ, ਇੱਕ ਦੋ ਨਗ ਹੁੰਦੇ ਆ, ਕੋਈ ਸਿੰਗਲ ਨਗ ਹੀ ਵੀਰ ਲੈ ਕੇ ਆਉਂਦਾ, ਮੱਝ ਹੋਵੇ, ਵਹਿੜ ਹੋਵੇ, ਚੰਗੀ ਕੁਆਲਿਟੀ ਦੇ ਪਸ਼ੂ ਲੈ ਕੇ ਆਉਂਦਾ। ਪੂਰੀ ਗੱਲਬਾਤ ਕਰਾਂਗੇ। 18 ਤਰੀਕ ਤੁਸੀਂ ਨੋਟ ਕਰ ਲਓ, ਅੱਜ 18 ਅਕਤੂਬਰ, ਸਮਾਂ ਕੋਈ ਮਾਰਨਿੰਗ ਦੇ 11 ਕੁ ਵਜੇ ਦਾ ਟਾਈਮ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੋਰੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਭਾਜੀ? ਗੋਰਿਆ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ? ਵਧੀਆ ਵਧੀਆ ਭਾਜੀ।
ਮਾਰੀ ਜਾਂਦੇ ਸ਼ਾਰਾ?
ਆ।
ਚੱਲ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਗੋਰੇ, ਮਾਲ ਵੀਰੇ ਪਹਿਲਾਂ ਵੀ ਜ਼ਿਕਰ ਕੀਤਾ ਆਪਾਂ, ਇੱਕ ਨਗ, ਦੋ ਨਗ, ਚਾਹੇ ਇੱਕ ਨਗ ਹੀ ਆਪਾਂ ਲਿਆਉਣੇ ਆ, ਚਲੋ ਕਿਤੇ ਨਾ ਕਿਤੇ ਪਰਖ ਕਰਕੇ ਲੈ ਕੇ ਲੈਂਦੇ ਆ ਵੀ ਚੰਗੀ ਕੁਆਲਿਟੀ ਲਈਏ ਹਮੇਸ਼ਾ ਹੀ।
ਹਾਂਜੀ ਵੀਰ ਜੀ।
ਤੇ ਪਿੱਛੇ ਜੇ ਵੀ ਆਪਾਂ ਵਹਿੜਾਂ ਪਾਈਆਂ ਸੀ, ਉਹਦੇ ਵਿੱਚ ਵੀ ਸਿੰਗਲ ਸਿੰਗਲ ਨਗ ਹੀ ਤੁਸੀਂ ਦਿਖਾਇਆ।
ਹਾਂਜੀ ਹਾਂਜੀ।
ਅੱਜ ਮੈਨੂੰ ਪਤਾ ਲੱਗਾ ਇੱਕ ਮੌਸਮ ਤਬਦੀਲ ਹੋ ਗਿਆ, ਬਾਕੀ ਨਾਲੇ ਭੈਣ ਭਰਾ ਸੱਜਣ ਵੀਰ ਵੀ ਡਿਮਾਂਡ ਕਰਦੇ ਚੰਗੀ ਝੋਟੀ ਲਿਆਓ, ਹਨਾ।
ਹਾਂਜੀ ਹਾਂਜੀ।
ਤੇ ਅੱਜ ਝੋਟੀ ਜਿਹੜੀ ਹੈ ਮੱਝ ਆਪਾਂ ਦਿਖਾ ਰਹੇ ਹਾਂ, ਸੂਏ ਤੁਸੀਂ ਦੱਸਿਆ ਵੀ ਤੀਜਾ ਸੂਆ ਸੂਣਾ ਹੈ।
ਹਾਂਜੀ, ਤੀਜਾ ਸੂਣਾ ਜੀ।
ਪਹਿਲਾਂ ਹੋਰ ਦੱਸ ਵੀ ਕੰਮ ਕਾਰ ਠੀਕ ਆ?
ਵਧੀਆ ਜੀ, ਵਧੀਆ, ਕਿਰਪਾ।
ਹਾਂ ਚੱਲ ਆਈ ਜਾਣ ਮਾਲ ਇਸੇ ਤਰ੍ਹਾਂ ਤੁਰੇ ਜਾਣ, ਕੋਈ ਭੈਣ ਭਰਾ ਨੂੰ ਕੋਈ ਚੰਗਾ ਸਾਫ ਸੁਥਰਾ ਪਸ਼ੂ ਦਿੰਦੇ ਰਹੀਏ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਗੋਰੇ ਭਾਈ, ਇਹ ਜਿਹੜੀ ਆਪਾਂ ਅੱਜ ਮੱਝ ਦਿਖਾਉਣੀ ਆ, ਤੀਜਾ ਸੂਆ, ਤੀਜੇ ਸੂਏ ਸੂਣੀ ਆ।
ਹਾਂਜੀ।
ਬਾਕੀ ਸਮਾਂ ਟਾਈਮ ਇਹਦਾ ਹਜੇ ਕਿੰਨਾ ਕੁ ਬਾਕੀ ਆ?
ਵੀਰ ਜੀ, ਸਮਾਂ ਇਹਦਾ ਹਫ਼ਤਾ ਕੁ ਬਾਕੀ ਜੀ, 8 ਕੁ ਦਿਨ ਉਹਨਾਂ ਨੇ ਕਹੇ ਆ, ਤੇ ਬਾਕੀ 4 ਵੀ ਖੜ ਸਕਦੀ, 5 ਵੀ ਲੈ ਜੇ, ਹਫ਼ਤਾ ਉਹਨਾਂ ਨੇ ਕਿਹਾ ਵੀ ਦਿਨ ਪੂਰੇ ਹੋਣੇ।
8 ਕੁ ਦਿਨ। ਹਾਂ, ਹਾਂ, ਪਿੱਛੋਂ ਚਲੋ ਜਿੱਥੋਂ ਵੀ ਆਪਾਂ ਆਂਦੀ ਆ ਲਿਆਂਦੀ ਆ, ਆਪਾਂ ਨੂੰ ਉਹਨਾਂ ਨੇ ਹਫਤਾ ਕਿਹਾ ਹੈਗਾ, ਬਾਕੀ ਹੋ ਸਕਦਾ ਵੀ ਹਫਤੇ ਤੋਂ ਪਹਿਲਾਂ ਕੋਈ 4 ਦਿਨਾਂ 'ਚ ਵੀ ਤਿਆਰੀ ਹੋ ਜੇ, ਕੋਈ 5 ਦਿਨਾਂ ਦੇ ਵਿੱਚ ਵੀ ਸੂਪੇ।
ਹਾਂਜੀ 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 ਹਾਂਜੀ।
ਬਾਕੀ ਚੰਗੀ ਮੱਝ ਆ, ਨਰੋਈ ਆ, ਸਿਹਤਮੰਦ ਆ, ਸੋਹਣੇ ਪਿੱਠ ਪੁੜੇ ਦੇ ਵਿੱਚ ਛਾਈ ਛੂਈ ਚੰਗੀ ਆ। ਕੋਈ ਪਿਛਲੇ ਸੂਏ ਦਾ ਕੋਈ ਦੁੱਧ ਕੋਈ ਦੱਸਿਆ ਉਹਨਾਂ ਨੇ?
ਵੀਰ ਜੀ, ਉਹਨਾਂ ਦੂਜੇ ਸੂਏ ਦਾ 16 ਕੁ ਲੀਟਰ ਦਾ ਕਿਹਾ ਜੀ, ਵੀ 16 ਕੁ ਲੀਟਰ ਅਸੀਂ ਚੋਇਆ ਵਾ।
16 ਕੁ, 16 ਲੀਟਰ।
ਹਾਂਜੀ
ਠੀਕ ਆ, ਬਾਕੀ ਵਧੀਆ ਚੰਗੀ ਮੱਝ ਆ। ਸੋ ਜਦੋਂ ਦੋਸਤੋ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾਈ, ਵਧੇਰੇ ਗੱਲਬਾਤ ਉਦੋਂ ਸਮਝ ਆ ਜਾਊਗੀ।
ਹਾਂਜੀ
16 ਕੁ ਲੀਟਰ ਦੀ ਮਿਲਕਿੰਗ ਇਹਨੇ ਦੂਜੇ ਸੂਏ ਕਰਾਈ ਆ। ਹਾਈਟ ਕੱਦ ਵੱਡੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਗਿਣ ਕੇ ਆ ਸਕਦੇ ਜੇ, ਕੱਦ ਕੁੱਦ ਚੰਗਾ, ਲੰਬਾਈ ਲੰਬੂਈ ਇੱਕ ਸਾਈਡ ਤੋਂ ਆਪਾਂ ਜਿੱਦਾਂ ਤੁਹਾਨੂੰ ਦਿਖਾ ਰਹੇ ਹਾਂ ਵਧੇਰੇ ਜੱਜਮੈਂਟ ਹੋ ਜਾਊਗੀ। ਸੋ ਥਣ ਥੁਣ ਚੰਗਾ, ਥੋੜਾ ਜਿਹਾ ਗੋਰੇ ਇਧਰਲੇ ਪਾਸਿਓਂ ਹਿਲਾਇਓ ਜੇ ਮਾੜਾ ਜਿਹਾ, ਇਧਰਲੇ ਪਾਸਿਓਂ ਹਿਲਾ ਕੇ ਇੱਕ ਵਾਰੀ ਵਿਖਾਇਓ ਮਾੜਾ ਜਿਹਾ। ਆਹ ਦੇਖੋ ਜੀ, ਬਾਕੀ ਅਡਰ ਦਾ ਸਾਈਜ਼ ਤੁਸੀਂ ਚੈੱਕ ਕਰ ਸਕਦੇ ਜੇ, ਓਨੀ ਗਾਂਹ ਤੇ ਓਨੀ ਪਿਛਾਂਹ, ਮਤਲਬ ਅੱਗੋਂ ਹਵਾਨੇ ਤੋਂ ਜੇਕਰ ਆਪਾਂ ਗੱਲ ਕਰੀਏ ਤੇ ਅੱਗੋਂ ਧੁੰਨ ਤੋਂ ਸਟਾਰਟ ਹੋ ਕੇ ਤੇ ਬਿਲਕੁਲ ਸਾਰ ਦੇ ਨਾਲ ਜਿਹੜਾ ਦੋਸਤੋ ਲੇਵਾ ਅੱਜ ਬਣਾਈ ਫਿਰਦੀ ਆ। ਹਫਤਾ 5 ਦਿਨ 6 ਦਿਨ ਕੱਢ ਗਈ, ਉਮੀਦ ਆਪਾਂ ਚੰਗੀ ਖਾਸੀ ਕਰ ਸਕਦੇ ਆ। ਬਣਤਰ ਬਹੁਤ ਵਧੀਆ, ਘੱਟੋ ਘੱਟ ਵੀ ਜੇਕਰ ਵੇਖੀਏ ਤਾਂ 40 ਚੌੜਾ ਲੇਵਾ ਮਗਰਲੇ ਪਾਸੇ ਬਟਨਾਂ ਵਾਲਾ। ਤੇ ਤਿੱਪਣ ਦੀ ਤੇ ਪਿੱਛੇ ਭਾਰ ਤੋਂ ਤਸੱਲੀ ਆਪਣੀ?
ਹਾਂਜੀ, ਤਿੱਪਣ ਦੀ ਤੇ ਪਿੱਛੇ ਭਾਰ ਦੀ ਭਾਈ ਆਪਣੀ ਗਰੰਟੀ ਹੋਊ।
ਠੀਕ ਹੈ ਵੀਰੇ।
ਹਾਂਜੀ।
ਠੀਕ ਹੈ, ਬਾਕੀ ਮੱਝ ਚੰਗੀ ਆ, 16 ਲੀਟਰ, ਚਲੋ 15 16 16 ਲੀਟਰ ਦੀ ਉਮੀਦ ਆਪਾਂ ਕਰ ਸਕਦੇ ਆ।
ਹਾਂਜੀ।
ਗੋਰੇ ਵੀਰ, ਬਾਕੀ ਕਿਸੇ ਰਕਮ ਦੀ ਕੋਈ ਤਿੱਪਣ ਦੇ ਵਿੱਚ ਕੋਈ ਨਿਆਰੇ ਦੇ ਵਿੱਚ ਕੋਈ ਫਰਕ ਤਾਂ ਨਹੀਂ ਹੈਗਾ?
ਨਹੀਂ ਜੀ, ਫਰਕ ਨਹੀਂ, ਬਿਲਕੁਲ 100% ਗਰੰਟੀ ਹੋਊਗੀ ਆਪਣੀ ਜੀ।
ਠੀਕ ਆ ਜੀ, ਹੈ ਵੀ ਪੋਲੀ ਹੈ ਤਿੱਪਣ ਹੀ।
ਹਾਂਜੀ ਹਾਂਜੀ, ਪੋਲੀ ਪੋਲੀ ਭਾਈ।
ਬਾਕੀ ਇੱਥੋਂ ਚਵਾਈ ਦਾ ਪਤਾ ਲੱਗ ਹੀ ਜਾਂਦਾ, ਤਿੱਪਣ ਤੋਂ ਪਤਾ ਲੱਗ ਜਾਂਦਾ ਵੀ ਪੋਲੀ ਚੋਣ ਨਿਕਲੂਗੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਮਾੜਾ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਿਓ ਵੀਰੇ। ਸੋ ਪੂਰੀ ਤਸੱਲੀ ਨਾਲ ਦੋਸਤੋ ਤੁਹਾਨੂੰ ਦਿਖਾਵਾਂਗੇ, ਬੈਕ ਸਾਈਡ ਤੋਂ ਇੱਕ ਵਾਰੀ ਇੱਥੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਮਾਰੋ ਨਿਗਾਹ ਇੱਕ ਵਾਰੀ, ਠੀਕ ਆ ਜੀ। ਕਾਫੀ ਸੋਹਣਾ ਲੇਵਾ ਅੱਜ ਤਕਰੀਬਨ ਜਿੰਨੀ ਕੁ ਬਣੀ ਆ ਉਹ ਆਪਾਂ ਤੁਹਾਨੂੰ ਦਿਖਾ ਰਹੇ ਆ ਇਸ ਵੀਡੀਓ ਦੇ ਵਿੱਚ। ਹਾਈਟ ਕੱਦ ਤੁਹਾਡੇ ਸਾਹਮਣੇ ਆ, ਆਹ ਦੇਖੋ ਜੀ, ਮਾਰੋ ਨਿਗਾਹ, ਠੀਕ ਆ ਜੀ। ਸੋ ਇਹ ਦੋਸਤੋ ਬਾਡੀ ਸਟਰਕਚਰ ਆ ਇਸ ਮੱਝ ਦਾ, ਪਿੰਡਾ ਪੁੰਡਾ ਬਿਲਕੁਲ ਪਤਲਾ। ਇੱਥੇ ਗੋਰੇ ਇੱਕ ਮਿੰਟ ਇੱਥੇ ਰੋਕ ਲਾ ਵੀਰੇ, ਇੱਥੋਂ ਜਸ਼ਨ ਇੱਥੋਂ ਮਾਰ ਕੇ ਕੈਮਰਾ ਇੱਕ ਵਾਰੀ ਦਿਖਾਓ। ਆ ਬਹਿਣੀ ਵਾਲੇ ਪਾਸੇ ਇੱਕ ਵਾਰੀ ਥਣ ਥੋੜਾ ਲਾਗਿਓਂ ਦਿਖਾ ਦਿਆ ਜੀ। ਸਾਇਜ ਸੂਝ ਵਿਰਲ ਵੰਡ ਜਿਹੜੇ ਆ ਸਾਰੇ ਸੱਜਣ ਵੀਰਾਂ ਨੂੰ ਆਪਣੇ ਸਮਝ ਲੱਗ ਜੇ। ਬਾਕੀ ਥਣ ਬਹੁਤ ਸੋਹਣਾ ਲੱਗਾ, ਦੋਹਰਾ ਥਣ ਆ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ, ਸਾਇਜ਼ ਸੂਝ ਵਿੱਚ। ਤੇ ਬਾਕੀ ਜਿੱਦਾਂ ਮਰਜ਼ੀ ਮੇਰਾ ਵੀਰ ਗੱਬਣ ਮੱਝ ਆਪਣੀ ਬਿਲਕੁਲ ਭਰਾ ਕੇ ਕੋਈ ਕਿਲੋ ਪਾਈਆ ਖੰਡ ਕਿਲੋ ਭਰਾ ਕੇ ਬਿਲਕੁਲ ਤਸੱਲੀ ਨਾਲ ਨਿਚੋੜ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਓ। 5 ਲੈ ਜੇ 7 ਲੈ ਜੇ, ਦਿਨ ਫੇਰ ਵੇਰਵਾ ਪਾ ਦਿੰਨੇ ਆ ਵੀ ਇੰਨਾ ਕੀ ਕੱਢਦੀ ਆ ਵੱਧ ਤੋਂ ਵੱਧ। ਬਾਕੀ ਖੜਨੀ ਖਲੋਣੀ ਦੀ ਵੀ ਤੁਹਾਡੇ ਸਾਹਮਣੇ ਆ। ਥੋੜਾ ਗੋਰੇ ਬਾਈ ਤੋਰਿਆ ਜਗਾਂ ਨੂੰ। ਆਹ ਦੇਖੋ ਜੀ, ਲਓ ਜੀ, ਠੀਕ ਆ ਜੀ। ਸੋ ਬੰਤਰ ਬੁੰਤਰ ਤੁਹਾਡੇ ਸਾਹਮਣੇ ਆ ਲੇਵੇ ਦੀ, ਠੀਕ ਆ ਜੀ। ਮਤਲਬ ਚਲੋ ਇਹੋ ਜਿਹੇ ਲੇਵੇ ਭਾਂਡੇ ਵਾਲੇ ਪਸ਼ੂ ਦੁੱਧ ਅਕਸਰ ਕੱਢ ਹੀ ਜਾਂਦੇ ਆ, ਚਵਾ ਜਾਂਦੇ ਆ ਕੋਈ 15 16 ਕਿਲੋ। ਸਾਂਭਣ ਵਾਲਾ ਵੀਰ ਜਦੋਂ ਸੇਵਾ ਕਰਦਾ ਤਗੜਾ ਹੋ ਕੇ ਤੇ ਮੱਝ ਦੁੱਧ ਚਵਾਈ ਜਾਂਦੀ ਆ। ਹਾਂ ਗੋਰੇ ਤੋਰਦੇ ਨੂੰ ਲੰਬੀ, ਆਹ ਦਿਖਾ ਦਿਓ ਇੱਕ ਵਾਰ। ਹਾਂ ਹਾਂ ਹਾਂ, ਠੀਕ ਹੈ ਵੀਰੇ, ਠੀਕ ਹੈ। ਆਹ ਦੇਖੋ, ਠੀਕ ਹੈ ਜੀ। ਸੋ ਤੋਰਾ ਤਾਰਾ ਪੂਰਾ ਤਸੱਲੀ ਨਾਲ ਦਿਖਾ ਰਹੇ ਆ ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਕੋਈ ਦੂਰੋਂ ਨੇੜੇ ਆਉਣਾ ਆਪਦਾ ਇੱਕ ਵਾਰੀ ਦੋ ਵਾਰੀ ਆਪਦਾ ਹੌਸਲੇ ਨਾਲ ਵੀਡੀਓ ਮੇਰਾ ਵੀਰ ਅੱਗੇ ਪਿੱਛੇ ਕਰਕੇ ਤਸੱਲੀ ਨਾਲ ਵੇਖ ਕੇ ਫੇਰ ਆਪਦੀ ਸਾਈ ਬਿਆਨੇ ਦੀ ਗੱਲਬਾਤ ਤੁਸੀਂ ਕਰ ਸਕਦੇ ਜੀ। ਬਾਕੀ ਚੰਗੀ ਆ ਮੱਝ, ਅੱਗੇ ਲੈ ਜਾਓਗੇ, ਠੀਕ ਹੈ ਜੀ। ਵਾਧੇ ਵਾਲਾ ਪਸ਼ੂ ਆ, ਦੁੱਧ ਭਰਾਈ ਚੱਲੂਗੀ ਕਰਮ ਵਾਲੀ ਚੰਗਾ। ਠੀਕ ਆ ਗੋਰੇ, ਲਿਆਓ ਮੋੜ ਲਿਓ ਵੀਰ, ਲਿਓ। ਆ ਇੱਕ ਵਾਰੀ ਫੇਸ ਕੁਆਲਿਟੀ ਮਾੜੀ ਫੇਰ ਲਾਗਿਓਂ ਵਿਖਾ ਦਿੰਦੇ ਆ ਤੁਹਾਨੂੰ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਮੱਥਾ ਮੁੱਥਾ ਬਿਲਕੁਲ ਬਲੈਕ, ਸ਼ਾਹੀ ਸ਼ੂਈ ਤੁਹਾਡੇ ਸਾਹਮਣੇ ਆ। ਆਹ ਕਰੋ ਚੈੱਕ। ਹਾਂ ਉਤਨਾ ਕੋਈ ਡਰਾਕਲ ਜੀ ਨਹੀਂ ਵੀ ਹਨਾ, ਵੀ ਕਈ ਨਾ ਪਸ਼ੂ ਬਾਹਰ ਨਵੀਂ ਥਾਂ ਤੇ ਆ ਕੇ ਜਾਂ ਡਰਦਾ ਡਰਦਾ ਹੀ ਹਨਾ।
ਹਾਂਜੀ ਹਾਂਜੀ, ਨਹੀਂ ਟਰੱਕ ਨਹੀਂ ਜੀ।
ਠੀਕ ਹੈ, ਠੀਕ ਹੈ ਭਰਾ, ਨਹੀਂ ਚੰਗੀ ਆ ਮੱਝ। ਹਾਂ ਲੈ ਚੱਲੀਏ ਵੀਰ ਗੋਰੇ, ਤੋਰ ਲਿਆ ਜੇ ਬਈ। ਹਾਂ ਠੀਕ ਆ, ਓਕੇ। ਤੇ ਗੋਰੇ ਕੀ ਡਿਮਾਂਡ ਕੀ ਮੁੱਲ ਕਰਦਾ ਵੀਰ, ਦੇ ਦਾਂਗੇ ਕਿੰਨੇ ਦੀ ਅੱਜ?
ਜੀ 1.35 ਦੇ ਦਈਏ।
1.35 ਦੀ ਦੇ ਦਿਓ।
ਹਾਂਜੀ
ਮੈਂ ਜੇ ਤੁਸੀਂ ਕਹਿੰਦੇ ਵੀ 1.40 ਦੀ, ਮੈਂ ਕਹਿੰਦਾ ਵੀ 1.40 ਦੀ ਦੇ ਦਿਓ, ਉਹ ਵੀ ਨਹੀਂ ਹੈਗਾ ਸਹੀ ਗੱਲ। ਆਪਾਂ ਦੇਣਾ ਮਾਨਤਾਨ ਕਰਨਾ ਜਿਹੜੇ ਵੇਖਣ ਵਾਲੇ ਆਪਣੇ ਭੈਣ ਭਰਾ ਸਰੋਤੇ ਆ। ਚਲੋ ਬਾਕੀ ਕੋਈ ਦਿਨ ਤਿਉਹਾਰ ਦਾ ਸਮਾਂ, ਹਰੇਕ ਨੂੰ ਹੁੰਦਾ ਚਾਅ ਵੀ ਕੋਈ ਪਸ਼ੂ ਚੰਗਾ ਖਰੀਦ ਲਈਏ ਹਨਾ, ਜਿਹੜਾ ਦੁੱਧ ਬਾਅਦ ਵਿੱਚ ਚੰਗਾ ਯੋਗਦਾਨ ਪਾਈ ਜਾਵੇ।
ਹਾਂਜੀ ਹਾਂਜੀ,
ਦੇ ਦਈਏ ਕਰਕੇ ਮਾਨਤਾਨ ਕਰਕੇ ਵੀ ਇੱਕ ਤੀਹੋਂ ਤੂੰ ਜਿੰਨਾ ਤੇਰਾ ਇੱਛਾ ਹੈਗੀ ਕਰ ਦਈਏ ਮਾਨਤਾਨ, ਕਸਰ ਕੁਸਰ ਕੱਢ ਕੇ ਦੇ ਦਈਏ।
ਕਰ ਦਈਏ ਖੁੱਲਾ ਮਾਨਤਾਨ। ਕਸਰ ਕੁਸਰ ਕੱਢ ਕੇ ਵੀਰ ਜੀ 1,28,000 ਦੀ ਪਹੁੰਚ ਕਰ ਲਾਂਗੇ 100 ਕਿਲੋਮੀਟਰ ਤੱਕ।
ਲਓ ਜੀ 1,28,000 ਦੀ, 1,28,000 ਦੀ ਦੋਸਤੋ ਪਹੁੰਚ ਆ 100 ਕਿਲੋਮੀਟਰ ਤੱਕ।
ਹਾਂਜੀ ਹਾਂਜੀ
ਆ ਮੇਰਾ ਵੀਰ ਇੱਕ ਵਾਰੀ ਫੇਰ ਨਿਗਾਹ ਦੇ ਵਿੱਚੋਂ ਕੱਢੋ। ਆਹ ਦੇਖੋ ਜੀ, ਮਾਰੋ ਨਿਗਾਹ, ਠੀਕ ਆ ਜੀ। ਸੋ ਲੇਵੇ ਅਡਰ ਦੀ ਆਹ ਕੁਆਲਿਟੀ ਆ, ਆਹ ਮਾਰੋ ਨਿਗਾਹ। ਹਾਂ ਠੀਕ ਆ। 1.28 ਦੇ ਵਿੱਚ ਗੋਰੇ ਕੋਈ ਵੀ ਸੱਜਣ, ਚਲੋ ਬਾਕੀ ਹਰੇਕ ਨੇ ਆਪੋ ਆਪਣੀ ਜਿੱਦ ਵੀ ਪਗਾਉਣੀ ਹੁੰਦੀ ਆ ਵੀ ਥੋੜਾ ਬਹੁਤਾ ਵੀਰੇ ਮਾਨਤਾਨ ਕਰ ਦਈਏ, ਉਹ ਗੱਲਬਾਤ ਆ ਉਹ।
ਹਾਂਜੀ ਵੀਰ ਜੀ, ਉਹ ਤਾਂ ਮੌਕੇ ਤੇ ਆਪਾਂ ਕਰਾਂਗੇ ਜਿੰਨੇ ਗੁੰਜਾਇਸ਼ ਹੋਈ ਕਿ ਭੈਣ ਭਰਾ ਫੋਨ ਲਾਊ, ਮਾਨਤਾਨ ਹੋਊਗਾ।
ਠੀਕ ਆ, ਬਿਲਕੁਲ ਜੀ।
ਹਾਂਜੀ
ਲਓ ਵੀ ਫੋਨ ਦੋਸਤੋ ਕਰ ਲਿਆ ਜੇ, 1,28,000 ਦੇ ਵਿੱਚੋਂ ਜਿੰਨੀ ਵੀ ਹੋ ਸਕਦੀ ਹੋਈ, ਠੀਕ ਆ ਜੀ, ਹੋਰ ਰਿਆਇਤ ਕਰ ਦਿੱਤੀ ਜਾਊਗੀ, ਮਾਨਤਾਨ ਹੋਰ ਵੀ ਕਰ ਦਿੱਤਾ ਜਾਊਗਾ। ਭਾਂਡੇ ਭੁੰਡੇ ਦੀ ਬਿਲਕੁਲ ਸਾਫ਼ ਸੁਥਰੀ ਆ, ਬਾਕੀ ਆਪਦੀ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ।
ਹਾਂਜੀ
ਤੇ ਇੱਕ ਗੋਰੇ ਨੰਬਰ ਆਪਣਾ ਵੀਰ ਕਰ ਦਿਓ ਸਾਂਝਾ।
ਵੀਰ ਜੀ 99681 02057।
ਹਾਂਜੀ।
ਹਾਂਜੀ।
ਲਓ ਵੀ ਇਹ ਦੋਸਤੋ ਨੰਬਰ ਆ ਵੀਰ ਗੋਰੇ ਦੇ, ਠੀਕ ਆ ਜੀ। ਇਹਨਾਂ ਦੇ ਕੋਲ ਅਕਸਰ ਜਿਹੜਾ ਮਾਲ ਆਉਂਦਾ ਰਹਿੰਦਾ, ਰੂਟੀਨ ਦੇ ਵਿੱਚ ਹੀ ਕੰਮ ਕਰਦੇ ਆ, ਕੋਈ ਪਸ਼ੂ ਵਿਕ ਜਾਂਦੇ ਆ ਕਦੀ, ਮਤਲਬ ਇਹ ਹੋ ਜਾਂਦਾ ਵੀ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਈਏ। ਤੇ ਅੱਜ ਇੱਕ ਮੱਝ ਹੀ ਸੀਗੀ ਫਿਲਹਾਲ, ਠੀਕ ਆ। ਇਹਨਾਂ ਬਿਲਕੁਲ ਨੰਬਰਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।